ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਤੀਰਥ ਸਿੰਘ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ ਔਰ ਰਿਫਿਊਜ਼ਡ ਕੇਸਸ ਨੂੰ ਬਹੁਤ ਵੱਡੀ ਗਿਣਤੀ 'ਚ ਇਹਨਾਂ ਨੇ ਵੀਜ਼ੇ ਦਵਾਏ ਨੇ। ਪਰ ਅੱਜ ਸਥਿਤੀ ਇਹ ਹੈ ਕਿ ਇਹ ਵੀ ਚਿੰਤਤ ਨੇ ਕਿ Canada ਇੰਨਾ ਨੇਗਟਿਵ ਕਿਉਂ ਹੈ, ਔਰ ਅੱਜ ਦਾ ਵਿਸ਼ਾ ਵੀ ਇਹ ਹੈ ਕਿ Canada ਇੰਨਾ ਨੇਗਟਿਵ ਕਿਉਂ ਹੈ, ਕਿ ਅਸੀਂ ਪੱਕੇ ਤੌਰ ਤੇ Canada ਦਾ ਖਹਿੜਾ ਛੱਡ ਦਈਏ ਜਾਂ ਅਸੀਂ ਇੰਤਜ਼ਾਰ ਕਰੀਏ ਤੇ ਐਫਰਟ ਕਰਦੇ ਰਹੀਏ। ਇਸ ਵਿਸ਼ੇ ਤੇ ਤੀਰਥ ਜੀ ਤੋਂ ਜਾਣਕਾਰੀ ਹਾਸਲ ਕਰਾਂਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੀਰਥ ਜੀ। ਬਸ Canada ਇੰਨਾ ਨੇਗਟਿਵ ਕਿਉਂ ਹੈ, ਇਹਦਾ ਵਿਸਥਾਰ ਦਿਓ ਅੱਜ।
ਤੇ ਸਰ, ਪਹਿਲੀ ਗੱਲ ਮੈਂ ਦੱਸ ਦੇਵਾਂ ਕਿ ਹਾਂ, ਪਰੇਸ਼ਾਨੀ ਦਾ ਰੀਜ਼ਨ ਇੰਨਾ ਜ਼ਰੂਰ ਹੈਗਾ ਕਿ ਕਈ ਵਾਰੀ ਬੱਚਾ ਜਦੋਂ ਸਾਡੇ ਤੇ ਬਹੁਤ ਜ਼ਿਆਦਾ ਉਮੀਦ ਲੈ ਕੇ ਆਉਂਦਾ ਤੇ ਹਾਂ ਬਿਲਕੁਲ, ਪਰ ਜਿੰਨੇ ਬੱਚੇ ਸਾਡੇ ਕੋਲ ਆਉਂਦੇ ਆ ਤੇ ਸਭ ਨੂੰ ਪਤਾ ਵਾ ਕਿ ਸਾਡਾ ਤਾਂ ਕੰਮ ਆ ਕਿ ਬੱਚੇ ਨੂੰ ਟਰਾਂਸਪੇਰੈਂਸੀ ਤੇ ਬੱਚੇ ਨੂੰ ਐਨ ਮੋਟੀਵੇਟ ਤੇ ਸੱਚਾਈ ਨਾਲ ਰੂਬਰੂ ਕਰਾ ਕੇ ਰੱਖਣਾ। ਤੇ ਬਾਕੀ ਗੱਲ ਕਹਾਂ, ਪਰੇਸ਼ਾਨ ਨਹੀਂ ਮੈਂ ਉੱਦਾਂ ਹੈਗਾ, ਸੋ ਪਰ ਹੈ ਇਸ ਵੇਲੇ ਮੈਂ ਤਾਂ ਹਰ ਬੱਚੇ ਨੂੰ ਵੀ ਇਹ ਚੀਜ਼ ਕਹਿ ਰਿਹਾ ਕਿ ਹੌਸਲਾ ਰੱਖ, ਦਲੇਰੀ ਰੱਖ, ਜੇ ਤਾਂ ਸੋਚਿਆ ਹੋਇਆ ਵਾ ਕਿ ਹਾਂ ਵੀ ਆਪਣੀ ਜ਼ਿੰਦਗੀ ਬਣਾਉਣੀ ਹੈ ਤੇ ਵਧੀਆ ਹੋਊਗਾ। ਬਾਕੀ ਇਹ ਜੋ ਚੀਜ਼ਾਂ ਚੱਲ ਰਹੀਆਂ ਇਸ ਵੇਲੇ, ਜੇ ਮੈਂ ਗੱਲ ਕਰਾਂ ਜਿਹੜੀ ਸੱਚਾਈ ਜਿਹੜੀ ਹੈਗੀ ਆ, ਰਿਫਿਊਜ਼ਲ ਰੇਟ ਜੇ ਗੱਲ ਕਰਾਂ, ਡੈਫੀਨੇਟਲੀ ਰਿਕਾਰਡ ਤੋੜ High ਹੈਗਾ। ਤੇ ਇਹਦੇ ਪਿੱਛੇ ਤੁਸੀਂ ਕੋਈ ਵੀ ਕਾਰਨ ਕਹਿ ਸਕਦੇ, ਤੇ ਮੇਨਲੀ ਜਿਹੜਾ ਸਰ ਕਾਰਨ ਆਇਆ, ਤੇ ਅੱਜ ਮੈਂ ਹੋਰ ਦੱਸ ਦੇਵਾਂ, ਜੇ ਪਰੇਸ਼ਾਨੀ ਇਸ ਲਈ ਇੰਡੀਆ ਤੋਂ ਜਾਣ ਵਾਲੇ ਬੱਚਿਆਂ ਨੂੰ ਆ ਨਾ, ਪਰ ਜਿਹੜੇ ਬੱਚੇ Canada ਪਹਿਲੇ ਗਏ ਹੋਏ ਆ ਤੇ ਸਰ ਉਹਨਾਂ ਵਾਸਤੇ ਜਿਹੜੀਆਂ ਹੈਗੀਆਂ ਬਹੁਤ ਉਧਰੋਂ ਪੋਜ਼ਿਟਿਵ ਨਿਊਜ਼ ਵੀ ਜਿਹੜੀਆਂ ਆ ਰਹੀਆਂ। ਪੋਜ਼ਿਟਿਵ ਇੱਕ ਦੱਸ ਦੇਵਾਂ, ਔਨਸ਼ੋਰ ਬੱਚਾ ਜੇ ਕੋਈ ਆਪਣਾ ਵੀਜ਼ਾ ਐਕਸਟੈਂਡ ਕਰਾ ਰਿਹਾ, ਔਨਸ਼ੋਰ ਬੱਚਾ ਜਾਂ ਕੋਈ ਆਪਣਾ ਵੀਜ਼ਾ ਸਵਿਚ ਕਰਾ ਰਿਹਾ, ਔਨਸ਼ੋਰ ਬੱਚਾ ਜੇ ਕਿਸੇ ਤਰ੍ਹਾਂ ਦੀ ਐਪਲੀਕੇਸ਼ਨ ਪਾ ਰਿਹਾ, ਉਹਦਾ ਵੀਜ਼ਾ ਸਕਸੈਸ ਰੇਟ ਬਹੁਤ ਜ਼ਿਆਦਾ High ਹੋਇਆ ਹੋਇਆ, ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ High ਸੀ ਤੇ ਬੱਚਿਆਂ ਨੂੰ ਨੁਕਸਾਨ ਵੀ ਹੋਇਆ। ਤੇ ਖਾਸ ਤੌਰ ਤੇ ਉਹ ਵੀ ਬੱਚੇ ਤੇ ਇਸ ਵੇਲੇ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਉਹ ਬਹੁਤ ਜਿਹੜੇ ਕਿ ਖੁਸ਼ ਜਿਹੜੇ ਹੈਗੇ ਆ। ਬਾਕੀ Part Time Job ਦੀ ਫੈਸਿਲਿਟੀਜ਼ ਕਹਿ ਲਾਂ, ਉਹ ਵੀ ਬੱਚਿਆਂ ਨੂੰ ਬਹੁਤ ਵਧੀਆ ਹੈਗੀਆਂ। ਪਰੇਸ਼ਾਨੀ ਕੀ ਹੈਗੀ ਆ, ਜਿਹੜਾ ਇਸ ਵੇਲੇ ਨਵਾਂ ਬੱਚਾ ਇੱਥੋਂ ਜਾਣਾ ਚਾਹੁੰਦਾ ਵਾ, ਹਾਂ ਉਹਨੂੰ ਜੇ ਜੇ ਅੱਜ ਦੀ ਮੈਂ ਗੱਲ ਕਰਾਂ, ਜੇ ਸਾਰਾ ਕੁਝ ਵੀ ਆਪਣੀ ਫਾਈਲ ਦੇ ਵਿੱਚ ਉਹ ਕਰਕੇ ਜਾਂਦਾ ਵਾ ਤੇ ਹਾਂ ਉਹਨੂੰ ਜਿਹੜਾ ਕੀ ਆ ਨਾ ਵੀ ਉਹਨੂੰ ਵੀ ਸੁਣ ਦੇਖਣੀ ਜਿਹੜੀ ਪੈ ਰਹੀ ਆ। ਤੇ ਇਹਦਾ ਤੇ ਮੈਂ ਤਾਂ ਕਹੂੰਗਾ ਇੱਕੋ ਇੱਕ ਜਿਹੜਾ ਹੱਲ ਜ਼ਰੂਰ ਹੈਗਾ, ਤੇ ਹਰ ਬੱਚੇ ਨੂੰ ਮੈਂ ਕਹੂੰਗਾ ਨੁਕਸਾਨ ਉਹਦਾ ਵਾ ਜਿਹੜਾ ਬੱਚਾ ਫਾਈਲ ਮਤਲਬ ਕਿ ਤਿਆਰੀ ਕਰਕੇ ਬਸ ਵੇਟ ਕਰ ਰਿਹਾ ਕਿ ਹੁਣ ਮੇਰਾ ਵੀਜ਼ਾ ਕਦੋਂ ਆਊਗਾ। ਬਟ ਨਾਲ ਦੀ ਨਾਲ ਜਿਹੜਾ ਬੱਚਾ Canada ਜਿਹਨੇ ਜਾਣਾ ਵਾ ਉਹ ਆਪਣੀ ਨਾਲ ਦੀ ਨਾਲ ਤਿਆਰੀ ਕਰ ਰਿਹਾ। ਤਿਆਰੀ ਕਿੱਦਾਂ ਕਰ ਰਿਹਾ ਵਾ? ਕੋਈ ਉਹ ਸਕਿੱਲ ਸਿੱਖ ਰਿਹਾ ਜਾਂ ਕੋਈ ਉਹ ਫ੍ਰੈਂਚ ਲੈਂਗੁਏਜ ਸਿੱਖ ਰਿਹਾ ਜਿਹੜੀ ਉੱਥੇ ਜਾ ਕੇ ਉਹਦੇ ਕੰਮ ਆਊਗੀ, ਉੱਥੇ ਜਾ ਕੇ ਪਹੁੰਚ ਕੇ PR ਦੇ ਵਿੱਚ ਕੰਮ ਆਊਗੀ। ਉਹ ਬੱਚਾ ਤਾਂ ਬਿਲਕੁਲ ਜਿਹੜਾ ਕਿ ਸਹੀ ਹੈਗਾ। ਪਰ ਅੱਜ ਮੈਂ ਕਹਿੰਦਾ ਸਾਵਧਾਨ ਵੀ ਕਰਨਾ ਪਊਗਾ। ਬਹੁਤ ਸਾਰੇ ਬੱਚੇ ਨਾ ਕਹਿੰਦੇ ਨਾ ਕਿ ਉਹ ਇੱਕ ਹਵਾਈ ਜਹਾਜ਼ 'ਚ ਬਹਿਣ ਦਾ ਜਿਹੜਾ ਚਾਅ ਲਾ ਲਓ, ਇੱਕ ਝੂਟੇ ਦਾ ਚਾਅ ਲਾ ਲਓ, ਬੜੀ ਕਾਹਲੀ ਜਿਹੀ ਪੈਂਦੀ ਹੈ, ਹੁੰਦੀ ਹੈ ਸੁਭਾਵਿਕ ਜਿਹੜੀ ਹੈਗੀ ਕਿ ਮੇਰਾ ਵੀਜ਼ਾ ਕਿਉਂ ਨਹੀਂ ਹੈ, ਮੇਰਾ ਫਟਾਫਟ ਜਾਣਾ, ਮੇਰਾ Time ਖਰਾਬ ਹੋ ਗਿਆ। ਸੋ Time ਖਰਾਬ ਤਾਂ ਹੈਗਾ, ਜੇ ਆਪਾਂ ਕੁਝ ਨਹੀਂ ਕਰਦੇ ਫਿਰ ਤਾਂ ਹੈਗਾ ਵਾ। ਤੇ ਕਈ ਬੱਚੇ ਸਰ ਅੱਜ ਵੀ ਮੇਰੇ ਤੋਂ ਨਾ ਸਟੂਡੈਂਟ ਆਏ ਜਿਹੜੇ ਕਹਿੰਦੇ ਕਿ ਨਹੀਂ ਜੀ ਸਾਨੂੰ ਤਾਂ ਅਸੀਂ ਤਾਂ ਜਾਣਾ ਹੀ ਜਾਣਾ ਵਾ, ਮਾਪਿਆਂ ਨੂੰ ਵੀ ਪਰੇਸ਼ਾਨ ਕੀਤਾ ਹੋਇਆ ਕਿ ਅਸੀਂ ਭਾਵੇਂ ਸਾਈਪਰਸ ਹੀ ਚੱਲ ਜਾਂਗੇ, ਤੇ ਮੈਂ ਤਾਂ ਕਹੂੰਗਾ ਅਸੀਂ ਕਿਤੇ ਕਿਸੇ ਹੋਰ ਕੰਟਰੀ ਚੱਲ ਜਾਂਗੇ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਇੰਨਾ ਸੌਖਾ ਨਹੀਂ ਆ, ਵੀਜ਼ਾ ਤਾਂ ਆ ਹੀ ਜਾਣਾ ਵਾ। ਜੇ ਮੈਂ ਤਾਂ ਤੁਹਾਨੂੰ ਸਿੱਧੀ ਗੱਲ, ਜ਼ਿੰਦਗੀ ਬਣਾਉਣੀ ਸੌਖੀ ਨਹੀਂ, ਵੀਜ਼ਾ ਤਾਂ ਸੌਖਾ ਹੀ ਆ। ਅੱਜ ਭਾਵੇਂ Canada ਔਖਾ ਜ਼ਰੂਰ ਹੈਗਾ। ਇਹ ਹੋਰ ਤੁਸੀਂ ਇਹ ਵੀ ਨਹੀਂ ਪਤਾ ਕਿ ਉਹ ਦਸ ਪੰਦਰਾਂ ਦਿਨ ਹੋਵੇ, ਅਸੀਂ ਤੁਹਾਨੂੰ ਕਹੀਏ, ਕਿਉਂਕਿ ਡੇਲੀ ਬੇਸਿਸ ਤੇ ਫਾਈਲਸ ਲਾ ਰਹੇ ਹਾਂ, ਡੇਲੀ ਬੇਸਿਸ ਤੇ ਆਪਣੇ ਕੰਮ ਕਰਨ ਦਾ ਸਟਾਈਲ ਚੇਂਜ ਕਰ ਰਹੇ ਹਾਂ, ਕਿਉਂਕਿ ਮੈਂ ਹਮੇਸ਼ਾ ਚਾਹੁੰਦਾ ਵਾਂ ਖਾਸ ਤੌਰ ਤੇ ਜਿਹੜੇ ਖਰਾਬ ਹੋਏ ਬੱਚੇ ਆ ਨਾ, ਉਹ ਤਾਂ ਵੀਜ਼ਾ ਲੈ ਕੇ ਹੀ ਜਾਣ ਜਿਹੜੇ ਕੀ ਹੈਗੇ ਆ। ਸੋ ਆਪਣੇ ਆਪ ਨੂੰ ਵੀ ਡੇਲੀ ਚੇਂਜਸ ਕਰ ਰਹੇ ਹਾਂ, Canada ਦੀਆਂ ਜਿਹੜੀਆਂ ਡੇਲੀ ਬੇਸਿਸ ਰਿਕੁਆਇਰਮੈਂਟ ਚੇਂਜ ਹੋ ਰਹੀਆਂ, ਉਹਨਾਂ ਤੇ ਵੀ ਕੰਮ ਕਰ ਰਹੇ ਹਾਂ। ਤੇ Canada ਦਾ ਟ੍ਰੈਂਡ ਦਾ ਐਨੀ Time ਇਹ ਚੇਂਜ ਹੋਣ ਦਾ ਜਿਹੜਾ ਕਿ ਆਪਾਂ ਵੇਟ ਕਰ ਸਕਦੇ ਹਾਂ। ਉਹਦੇ ਪਿੱਛੇ ਵੀ ਸਰ ਅੱਜ ਮੈਂ ਦੱਸ ਦਵਾਂ ਕਿ ਆਪਾਂ ਕਿਉਂ ਉਮੀਦ ਰੱਖਾਂ। ਐਂਡ ਆਫ ਦਾ ਡੇ ਸੱਚਾਈ ਆ ਪੈਸੇ ਦੀ ਦੁਨੀਆ, ਠੀਕ ਹੈ ਨਾ ਜੀ? ਆ Canada 'ਚ ਜਿੰਨੇ ਬੱਚੇ ਆੜੀਆਂ ਫੀਸਾਂ ਦੇ ਰਹੇ ਆ, ਜੇ ਵੀਜ਼ਾ ਨਹੀਂ ਲੱਗ ਰਿਹਾ, ਕੀ ਹੋ ਰਿਹਾ? ਫੀਸਾਂ ਵਾਪਸ ਆ ਰਹੀਆਂ। ਤੇ ਜੇ ਇਹ ਚੀਜ਼ ਮੇਰੇ ਵਰਗੇ ਨੂੰ ਪਤਾ, ਆਪਣੇ ਦਿਲ ਤੇ ਹੱਥ ਰੱਖਿਆ ਜੇ ਤੁਹਾਨੂੰ ਵੀ ਪਤਾ ਕਿ ਨਹੀਂ ਵੀਜ਼ਾ ਆਇਆ, ਚੱਲ ਆਪਾਂ ਚੱਲੀਏ, ਕਿਉਂਕਿ ਇਹ ਚੀਜ਼ਾਂ ਨਾ ਪਿਛਲੇ ਰਿਫਿਊਜ਼ਲ Canada ਹੁਣ ਪਹਿਲੀ ਵਾਰੀ ਨਹੀਂ ਦੇ ਰਿਹਾ, ਬੜੀ ਵਾਰੀ ਇੱਦਾਂ ਦਾ ਟ੍ਰੈਂਡ ਆਇਆ। ਹਾਂ, ਪਰ ਇਸ ਵਾਰੀ ਰਿਫਿਊਜ਼ਲ ਰੇਟ ਜਿਹੜਾ ਜ਼ਰੂਰ High ਚਲਾ ਗਿਆ। ਬੱਚੇ ਕੀ ਕਰਦੇ, ਉਹ ਤੋਂ ਫਿਰ ਕੰਟਰੀ ਚੇਂਜ ਕਰ ਲੈਂਦੇ। ਸਰ, ਜਿਹੜੇ ਕੰਟਰੀ ਚੇਂਜ ਕਰ ਲਏ ਤੇ ਉਹ ਤੋਂ ਅੱਜ ਮੈਂ ਇਸ ਮੰਚ ਤੇ ਕਹਿਣਾ ਵੀ ਚਾਹੂੰਗਾ, ਘੱਟੋ ਘੱਟ ਪੰਜਾਹ ਪਰਸੈਂਟ ਬੱਚੇ ਹੋਣਗੇ, ਅੱਧੇ ਬੱਚੇ ਸ਼ਾਇਦ ਜ਼ਿਆਦਾ ਵੀ ਹੋਣ, ਜਿਹੜੇ ਬਾਅਦ ਚ ਪਛਤਾਉਂਦੇ ਆ, ਯਾਰ ਨਾਲ ਦੇ ਜਿਹੜੇ ਇੰਡੀਆ ਰਹਿ ਗਏ ਉਹ ਚਲੇ ਗਏ, ਅਸੀਂ ਇੱਥੇ ਆ ਗਏ, ਰੋਂਗ ਡਿਸੀਜਨ ਲੈ ਲਿਆ, ਕਾਹਲੀ ਕਰ ਲਈ। ਸੋ ਇਸ ਲਈ ਮੈਂ ਤਾਂ ਕਹੂੰਗਾ ਤੁਸੀਂ ਕਾਹਲੀ ਨਾ ਕਰੋ। ਆਉਣ ਵਾਲੇ ਦਿਨਾਂ 'ਚ ਆਪਾਂ ਪੋਜ਼ਿਟਿਵਿਟੀ ਦੀ ਉਮੀਦ ਕਿਉਂ ਕਰ ਸਕਦੇ? ਉਹੀ ਜਿੱਦਾਂ ਕਿਹਾ, ਪੈਸੇ ਦੀ ਦੁਨੀਆ, ਪੈਸਾ ਜੇ ਵਾਪਸ ਆ ਗਿਆ, Canada ਨੂੰ ਵੀ ਕੋਈ ਫਾਇਦਾ ਨਹੀਂ ਹੈਗਾ। ਪੈਸਾ ਜੇ University ਵਾਪਸ ਦੇ ਰਹੀ, University ਆਪਣੇ ਕਿੱਥੋਂ ਖਰਚੇ ਚੱਕੂਗੀ? University ਦਾ ਜਿਹੜਾ ਸਾਰਾ ਸਟਾਫ ਹੈਗਾ, ਉਹਦੇ ਖਰਚੇ ਕਿੱਥੋਂ ਚੱਕਣਗੇ? ਮੋਸਟ ਇੰਪੋਰਟੈਂਟ, ਅੱਜ ਦੀ ਡੇਟ ਦੇ ਵਿੱਚ ਨਿਊਜ਼ ਆਰਟੀਕਲ ਜਿਹੜੀਆਂ ਲੱਗਣੇ ਸ਼ੁਰੂ ਹੋ ਗਏ, ਉੱਥੇ ਦੇ ਲੋਕਾਂ ਨੇ ਬੈਂਕਰਪਸੀਜ਼ ਫਾਈਲ ਕਰਨੀਆਂ ਸ਼ੁਰੂ ਕਰਤੀਆਂ। ਤੇ ਇੱਕ ਹੋਰ ਦੱਸ ਦੇਵਾਂ, ਪੋਜ਼ਿਟਿਵ ਅਪਡੇਟ ਇਹ ਵੀ ਸੀਗਾ, Canada ਦੀ ਇਕਨੋਮੀ ਜੇ ਮੈਂ ਪਿਛਲੇ Time ਦੇ ਕਰ ਉਹ ਵੀ ਹੁਣ ਵਧਣੀ ਸ਼ੁਰੂ ਹੋਈ ਹੈ। ਤੇ ਇੱਕ ਪਾਸੇ ਇਕਨੋਮੀ ਵਧਣੀ ਸ਼ੁਰੂ ਹੋਈ ਤੇ ਇੱਕ ਪਾਸੇ ਬੈਂਕਰਪਸੀ ਲੋਕਾਂ ਨੇ ਫਾਈਲ ਕਰਨੀ ਸ਼ੁਰੂ ਕਰਤੀ। ਇਹ ਕਿਤੇ ਨਾ ਕਿਤੇ ਦੋ ਕੰਟਰਾਡਿਕਟ ਸਟੇਟਮੈਂਟ ਆ। ਇਹਦੇ ਪਿੱਛੇ ਰੀਜ਼ਨ ਪਤਾ ਕੀ ਆ? ਬੱਚਾ ਘੱਟ ਜਾ ਰਿਹਾ ਜਿਹੜੇ ਘਰਾਂ ਦੇ ਵਿੱਚ, ਕਿਉਂਕਿ ਸਭ ਨੂੰ ਪਤਾ ਵੀ ਉੱਥੇ ਘਰਾਂ ਦੇ ਰੇਟ ਪਿਛਲੇ ਸਮੇਂ 'ਚ ਕਿੱਦਾਂ ਵਧੇ ਸੀ। ਇਹ ਸੀਗਾ ਜੀ ਉੱਥੇ ਮੇਨ ਰੀਜ਼ਨ Canada ਦੀ ਇਕਨੋਮੀ ਡਾਊਨ ਹੋਣ ਦਾ ਵੀ, ਸਾਰੀਆਂ ਚੀਜ਼ਾਂ ਦਾ ਰੀਜ਼ਨ ਸੀਗਾ ਕਿ ਜਦੋਂ Canada ਦੇ ਰੀਸੇਲ ਦੇ ਪ੍ਰਾਈਸ ਵਧੇ ਸੀਗੇ, ਅੱਜ ਉਹ ਘਰਾਂ ਦੇ ਵਿੱਚ ਰਹਿਣ ਨੂੰ ਬੱਚੇ ਨਹੀਂ ਮਿਲ ਰਹੇ ਉਹਨਾਂ ਨੂੰ, ਨਾ Colleges ਸਕੂਲ ਬਲਕਿ ਬੱਚੇ ਮਿਲ ਰਹੇ ਆ, ਨਾ ਘਰਾਂ ਦੇ ਰਹਿਣ ਦੇ ਵਿੱਚ ਬੱਚੇ ਮਿਲ ਰਹੇ ਆ। ਕਿਰਾਏ ਡੇ ਬਾਈ ਡੇ ਜਿਹੜੇ ਕਿ ਘਟਦੇ ਜਾ ਰਹੇ। ਹਾਂ, ਉਹੀ ਨਾ ਉੱਥੇ ਦੇ ਬੱਚਿਆਂ ਨੂੰ ਫਾਇਦਾ ਜ਼ਰੂਰ ਹੋ ਰਿਹਾ, but end of the day ਜੇ ਉਹਨਾਂ ਨੇ ਆਪਣੀ ਇਕਨੋਮੀ ਸਟਰੋਂਗ ਕਰਨੀ ਆ ਤੇ Canada ਦੀ ਗਵਰਨਮੈਂਟ ਨੂੰ ਵੀ ਪਤਾ ਕਿ ਵੀਜ਼ਾਸ ਦੇਣੇ ਪੈਣੇ। ਬਟ ਹਾਂ, ਅੱਜ ਦੀ ਡੇਟ ਦੇ ਵਿੱਚ ਕਹਿ ਸਕਦੇ ਕਿ ਧੱਕਾ ਚੱਲਿਆ, ਪਰ ਹਾਂ ਬੱਚਿਆਂ ਦੇ ਧੱਕਾ ਚੱਲਿਆ। ਪਰ ਇੱਕ ਮੈਂ ਹੋਰ ਬੱਚਿਆਂ ਨੂੰ ਵੀ ਐਗਜ਼ਾਮਪਲ ਜਦੋਂ ਸਾਹਮਣੇ ਮੇਰੇ ਆਉਂਦੇ ਆ ਤੇ ਮੈਂ ਬੱਚਿਆਂ ਨੂੰ ਪੋਜ਼ਿਟਿਵ ਕਰਨ ਨੂੰ ਸਮਝਾਉਂਦਾ ਹੁੰਦਾ ਕਿ ਜੇ ਬੰਦੇ ਦੇ ਕਿਤੇ ਨਾ ਸਰੀਰ ਤੇ ਕਿਤੇ ਬਾਡੀ Part ਤੇ ਟੱਕ ਲੱਗ ਜੇ ਜਾਂ ਮਤਲਬ ਕੱਟ ਲੱਗ ਜੇ ਤੇ ਬੰਦਾ ਦਰਦ ਹੁੰਦਾ, ਤੇ ਉੱਪਰੋਂ ਡਾਕਟਰ ਜਿਹੜਾ ਸਾਹਮਣੇ ਆਉਂਦਾ, ਕੋਈ ਗੱਲ ਨਹੀਂ, ਪੱਟੀ ਕਰਤੀ, ਦਵਾਈ ਲਾਤੀ, ਠੀਕ ਹੋ ਜਾਣਾ। ਪਰ ਕਹਿੰਦੇ ਨਾ ਜਿਹਤੇ ਬੀਤਦੀ ਉਹਨੂੰ ਪਤਾ ਲੱਗਦਾ ਕਿ ਉਹ ਜੇ ਮੇਰੇ ਵਰਗਾ ਵੀ ਹੁਣ ਕਹਿੰਦਾ ਟੈਨਸ਼ਨ ਨਾ ਲੈ, ਸਾਰਾ ਕੁਝ ਸਹੀ ਹੋਏ ਨਾ, ਬੇਫਿਕਰ ਰਹਿ। ਪਰ ਜਿਹਦੇ ਤੇ ਕਹਿੰਦੇ ਨਾ ਰਿਫਿਊਜ਼ਲ ਲੱਗੀ ਆ, ਜਿਹਦੇ ਸੁਪਨੇ ਡਿਲੇ ਹੋਏ ਆ, ਜਿਹਨੇ ਮਤਲਬ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਦੱਸਤਾ ਸੀਗਾ ਕਿ ਬਸ ਜੀ ਮੈਂ ਤਾਂ ਹੁਣ ਚੱਲਾਂ ਜੀ, ਸਾਡੀ ਤਾਂ ਫਾਈਲ ਲੱਗ ਗਈ, ਉਹਨਾਂ ਦੀ ਕਈ ਵਾਰੀ ਲੱਗਦਾ ਕਿ ਹੁਣ ਅਸੀਂ ਕਿੱਦਾਂ ਪੇਸ਼ ਕਰਾਂਗੇ ਨਮੋਸ਼ੀ ਦੇ ਵਿੱਚ। ਸੋ ਡਰਨ ਦੀ ਲੋੜ ਨਹੀਂ ਆ, ਆਪਣੇ ਸਕਿੱਲਸ ਤੇ ਕੰਮ ਨਾਲ ਦੀ ਨਾਲ ਕਰਦੇ ਹੋ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਜੋ ਮੇਰੀ ਸੋਚ ਹੈਗੀ ਆ, ਵਾਹਿਗੁਰੂ ਜੋ ਕਰਦਾ ਵਧੀਆ ਕਰਦਾ। ਜੇ ਡਿਲੇ ਵੀ ਹੋ ਰਹੇ ਨੇ, ਇਹਦੇ ਪਿੱਛੇ ਵੀ ਵਧੀਆ। ਸੋ ਡਿਲੇ ਦੇ ਵਿੱਚ ਆਪਣੇ ਮਾਪਿਆਂ ਨੂੰ ਸਪੈਸ਼ਲੀ ਕਹੂੰਗਾ, ਬੱਚੇ ਨੂੰ Canada ਦਾ ਵੀਜ਼ਾ ਆ ਜਾਣਾ। ਅੱਜ ਮੈਂ ਦੁਬਾਰਾ ਤੁਹਾਨੂੰ ਕਹੂੰਗਾ, ਚਾਹੇ ਕਟਿੰਗ ਨੋਟ ਕਰਕੇ ਦੇ ਲਓ, ਵੀਜ਼ਾ ਆ ਹੀ ਜਾਣਾ ਹੈਗਾ ਵਾ। Canada ਨੇ ਕਦੀ ਨਹੀਂ ਕਿਸੇ ਨੂੰ ਨਾਰਾਜ਼ ਨਹੀਂ ਕੀਤਾ ਹੈਗਾ। ਪਰ ਆਪਣੇ ਬੱਚੇ ਨੂੰ ਸਕਿੱਲ ਦਿਵਾਓ, ਆਪਣੇ ਬੱਚੇ ਨੂੰ ਜਿਹੜਾ ਕੀ ਆ ਹੈਗਾ ਫ੍ਰੈਂਚ ਇੱਥੇ ਸਿਖਾਓ ਕਿ Canada ਪਹੁੰਚ ਕੇ ਕਿ ਜਿਹੜੀ ਉਹ ਰੇਸ ਆ, ਉਸ ਰੇਸ ਦੇ ਵਿੱਚ ਕਿੱਦਾਂ ਜਿੱਤੇ। ਇੱਕ ਕਹਾਵਤ ਵੀ ਜਿਹੜੀ ਹੈਗੀ ਆ, ਰੇਸ ਦੇ ਵਿੱਚ ਕੌਣ ਪਹਿਲਾਂ ਨੱਠਿਆ ਮੈਟਰ ਨਹੀਂ ਕਰਦਾ, ਰੇਸ ਦੇ ਵਿੱਚ ਜਿੱਤਿਆ ਕੌਣ ਉਹ ਮੈਟਰ ਕਰਦਾ। ਸੋ ਰੇਸ ਉਹੀ ਜਿੱਤੇਗਾ ਜੇ ਅੱਜ ਆਪਣੀ, ਚਲੋ ਆਪਾਂ ਰੇਸ ਵਾਰੀ ਨਹੀਂ ਆ ਰਹੀ, ਪਰ ਆਪਾਂ ਆਪਣਾ ਹਾਰਡ Work ਕਰ ਲਈਏ, ਉਹਦੀ ਤਿਆਰੀ ਕਰ ਲਈਏ ਕਿ Canada ਦੇ ਵਿੱਚ ਪਹੁੰਚ ਕੇ ਜਿਹੜੀ ਮੇਰੀ ਜ਼ਿੰਦਗੀ ਬਣਾਉਣ ਦੀ ਜਿਹੜੀ ਰੇਸ ਹੈਗੀ ਆ, ਉਹਦੇ ਵਿੱਚ ਮੈਂ ਕਿੱਦਾਂ, ਉਹ ਤਾਂ ਹੀ ਜਿੱਤੋਗੇ ਜੇ ਆਪਾਂ ਅੱਜ ਤਿਆਰੀ ਕਰ ਲਾਂਗੇ। ਸੋ ਸਮਾਂ ਨਹੀਂ ਖਰਾਬ ਕਰਨਾ ਹੈਗਾ। ਬਾਕੀ ਸਰ, Canada ਨੂੰ ਮੈਂ ਓਵਰਆਲ ਤਾਂ ਪੋਜ਼ਿਟਿਵ ਹੀ ਦੇਖਦਾ। ਬਹੁਤ ਸਾਰੇ ਲੱਖਾਂ ਬੱਚਿਆਂ ਦੀ ਜ਼ਿੰਦਗੀ ਬਣੀ ਆ। ਇਹ ਵੀ ਸੱਚਾਈ ਹੈ, ਜਿਹੜੇ ਉੱਥੇ ਬੱਚੇ ਇਸ ਵੇਲੇ ਥੋੜਾ ਸਟਕ ਫੀਲ ਜ਼ਰੂਰ ਕਰ ਰਹੇ ਆ, ਤੇ ਉਹਨਾਂ ਸਾਰੇ ਬੱਚਿਆਂ ਨੂੰ ਵੀ ਮੈਂ ਕਹੂੰਗਾ, ਤੁਹਾਡੇ ਕੋਲ ਵੀ ਰਸਤਾ ਜਿਹੜਾ ਹੈਗਾ ਵਾ ਫ੍ਰੈਂਚ, ਜੋ ਕਿ ਮੈਂ ਹਾਈਲੀ ਰੈਕਮੈਂਡ ਕਰਦਾ। ਅੱਜ ਨਹੀਂ ਕਰਦਾ ਤੇ ਉਦੋਂ ਤੋਂ ਮੈਨੂੰ ਲੱਗਦਾ ਡੇਢ ਦੋ ਸਾਲ ਤੋਂ ਰੈਕਮੈਂਡ ਕਰ ਰਹੇ ਹਾਂ, ਜਦੋਂ ਫ੍ਰੈਂਚ ਦਾ ਕਿਤੇ ਰੌਲਾ ਵੀ ਨਹੀਂ ਸੀਗਾ। ਸ਼ਾਇਦ ਜੇ ਅੱਜ ਬੱਚਿਆਂ ਦਾ ਉਦੋਂ ਦੀ ਸ਼ੁਰੂ ਕੀਤੀ ਹੁੰਦੀ ਨਾ, ਤੇ ਸ਼ਾਇਦ ਅੱਜ ਕਰ ਵੀ ਲੈਂਦੇ। ਮੈਂ ਤਾਂ ਕਹਿੰਦਾ ਅੱਜ ਤੋਂ ਹੀ ਅੱਖਾਂ ਖੋਲੋ, ਅੱਜ ਤੋਂ ਹੀ ਕਰਨੀ ਸ਼ੁਰੂ ਕਰ ਦਿਓ। ਸਟਾਰਟਿੰਗ 'ਚ ਔਖੀ ਜ਼ਰੂਰ ਲੱਗੂਗੀ, ਬਾਅਦ 'ਚ ਐਨ ਵਧੀਆ ਸਿਰੇ ਹੋਏ ਨਾ। ਇਹ ਮੈਂ ਤੁਹਾਨੂੰ ਤਾਂ ਹੀ ਕਹਿ ਰਿਹਾ, ਦੋ ਹਜ਼ਾਰ ਅਠਾਈ ਦੇ ਤੱਕ ਦੀ ਕੋਟਾ ਪੂਰਾ ਨਹੀਂ ਹੋਣਾ ਇਹਦਾ। ਬਾਕੀਆਂ ਦਾ ਭਾਵਾਂ ਜਿਹੜਾ ਕੀ ਆ ਉੱਥੇ ਇਸ ਵੇਲੇ ਬੱਚੇ ਹੈਲਥ ਕੇਅਰ ਦੇ ਕੋਰਸ ਕਰ ਰਹੇ ਜਾਂ ਕੋਈ ਹੋਰ ਪਾਸੇ ਮਤਲਬ ਚੀਜ਼ਾਂ ਨੂੰ ਤੁਰ ਰਹੇ ਆ, ਉਹਦਾ ਤਾਂ ਸ਼ਾਇਦ ਪਤਾ ਨਹੀਂ ਕੋਟਾ ਕਿੰਨੀ ਦੇਰ ਚੱਲੇਗਾ, ਕਿੰਨੀ ਨਹੀਂ ਚੱਲੇਗਾ, but this thing is written on Canadian ਦੀ ਜਿਹੜੀ ਐਮਬੈਸੀ ਦੀ ਸਾਈਟ ਤੇ ਹੈਗੀ ਹੈ ਕਿ ਦੋ ਹਜ਼ਾਰ ਅਠਾਈ ਤੱਕ ਕੋਟਾ ਚੱਲੇਗਾ। ਸੋ ਫ੍ਰੈਂਚ ਵਾਲੇ ਬੱਚਿਆਂ ਨੂੰ ਆਪਣੇ ਪਾਸੇ ਲਾਓ, ਚਾਹੇ ਇੰਡੀਆ ਤੋਂ ਚਾਹੇ ਉੱਥੋਂ, ਤਾਂ ਕਿ ਆਪਾਂ ਉੱਥੇ ਜਿਹੜੀ ਕਿ PR ਦੀ ਇੱਕ ਜਿਹੜੀ ਸਾਈਕੋਲੋਜੀਕਲ ਟੈਨਸ਼ਨ ਹੈ ਨਾ, ਉਹ ਆਪਣੇ ਤੁਹਾਡੇ ਕਿਸੇ ਬੱਚੇ ਨੂੰ ਫੇਸ ਨਾ ਕਰਨੀ ਪਵੇ।
ਜੀ ਚਲੋ, ਬੜੀਆਂ ਇੰਪੋਰਟੈਂਟ ਗੱਲਾਂ ਸਾਡੇ ਨਾਲ ਤੀਰਥ ਜੀ ਨੇ ਸਾਂਝੀਆਂ ਕੀਤੀਆਂ ਨੇ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਕੋਈ ਵੀ ਕਨਫਿਊਜ਼ਨ ਹੈ, ਕੋਈ ਸਵਾਲ ਹੈ ਤਾਂ ਇਸ ਨੰਬਰ ਤੇ ਕਾਲ ਕਰੋ, ਤੀਰਥ ਜੀ ਦੇ ਨਾਲ ਸੰਪਰਕ ਕਰੋ, ਨਿੱਜੀ ਤੌਰ ਤੇ ਮਿਲੋ। Thank you so much.